ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਆਓ ਅੱਜ ਇੱਕ ਵਾਰ ਫਿਰ ਦਰਸ਼ਨ ਕਰੀਏ ਸ੍ਰੀ anandpursahib kesgarhsahib ਦੇ।
4-5 ਦਿਨਾਂ ਬਾਅਦ ਇੱਥੇ ਸਟਾਰਟ ਹੋ ਜਾਣਾ ਹੈ ਸਫ਼ਰ ਸ਼ਹਾਦਤ। ਚਲੋ ਵੇਖੋ ਅੱਗੇ ਚੱਲ ਕੇ।
ਜਿਹੜੇ ਯਾਤਰੀ ਕਦੀ ਕਦੀ ਆਉਂਦੇ ਆ ਨਾ, ਉਹਨਾਂ ਨੂੰ ਵਾਸਤੇ ਆ। ਜਿਹੜੇ ਤੇ ਆਉਂਦੇ ਰਹਿੰਦੇ ਉਹਨਾਂ ਨੂੰ ਪਤਾ। ਇੱਥੇ ਰੂਮ ਜਿਹੜਾ ਮਿਲਦਾ ਨਾ ਸਰਾਂ 'ਚ, ਇਹ ਸਰਾਂ ਹੈਗੀ ਆ ਭਾਈ ਬਚਿੱਤਰ ਸਿੰਘ ਜੀ ਦੀ ਨਾਂ ਤੇ ਸਰਾਂ ਆ। ਇਹ ਸਰਾਂ ਵਿੱਚ ਰੂਮ ਜਿਹੜਾ ਤੁਹਾਨੂੰ 500 ਰੁਪਏ 'ਚ ਮਿਲ ਜਾਂਦਾ ਤੇ ਰੂਮ ਵੀ ਵਧੀਆ ਹੈਗੇ ਆ, ਲਿਫਟ ਲੱਗੀ ਆ। ਇਸ ਦੇ ਨਾਲ ਹੀ ਇੱਕ ਨਵੀਂ ਸਰਾਂ ਬਣੀ ਹੈ, NRI ਸਰਾਂ ਹੈ। ਇਹ ਭੂਰੀ ਵਾਲੇ ਸੰਤਾਂ ਨੇ ਬਣਾਈ ਹੈ। ਇਸ ਦਾ ਕਿਰਾਇਆ 1000 ਰੁਪਈਆ। ਇਹ ਫਿਰ ਨਵੀਂ ਬਣੀ ਹੈ, ਵਧੀਆ ਸਰਾਂ ਹੈ। ਇਹਦੇ ਵਿੱਚ ਡਬਲ ਬੈੱਡ ਮਿਲ ਜਾਂਦੇ ਆ ਦੋ, ਇਹਦੇ ਵਿੱਚ ਡਬਲ ਬੈੱਡ ਇੱਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸਿੱਖ ਧਰਮ ਦੇ ਅਹਿਮ ਸਥਾਨ ਤੇ, ਪੰਜਾਂ ਤਖਤਾਂ ਚੋਂ ਇੱਕ ਤਖਤ ਜੋ ਤੀਸਰਾ ਤਖਤ ਅਖਵਾਉਂਦਾ ਹੈ, ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਜੀ। ਇਹ ਖਾਲਸੇ ਦੀ ਸਾਜਨਾ ਭੂਮੀ ਹੈ, ਜਿੱਥੇ ਖਾਲਸੇ ਨੂੰ ਸਿਰਜਿਆ ਗਿਆ, ਸਥਾਪਿਤ ਕੀਤਾ ਗਿਆ। ਉਹ ਇਹ ਭੂਮੀ ਹੈ ਅਨੰਦਪੁਰ ਸਾਹਿਬ ਦੀ। ਆਓ ਦਰਸ਼ਨ ਕਰਦੇ ਹਾਂ ਤੀਸਰੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ। ਇਹ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਪਾਵਨ ਸਥਾਨ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਕਿ ਖਾਲਸੇ ਦੀ ਸਿਰਜਣਾ ਸਥਾਪਨਾ ਕੀਤੀ ਗਈ। ਇੱਕ ਭਾਰੀ ਇਕੱਠ ਸੱਦ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਦਸਮ ਪਾਤਸ਼ਾਹ ਜੀ ਨੇ ਖਾਲਸਾ ਸਿਰਜਿਆ। ਇੱਕ ਵੱਡੇ ਬਾਟੇ ਵਿੱਚ ਅੰਮ੍ਰਿਤ ਤਿਆਰ ਕਰਕੇ ਪੰਜ ਸਿਰਾਂ ਦੀ ਮੰਗ ਕੀਤੀ ਗਈ। ਤੇ ਉਹ ਭਾਰੀ ਇਕੱਠ ਵਿੱਚ ਜੋ ਪੰਜ ਸਿੰਘ ਨਿੱਤਰ ਕੇ ਮੈਦਾਨ ਵਿੱਚ ਆਏ, ਉਹਨਾਂ ਵਿੱਚੋਂ ਪਹਿਲੇ ਸਨ ਭਾਈ ਦਇਆ ਰਾਮ ਜੀ ਲਾਹੌਰ ਤੋਂ, ਅਤੇ ਫਿਰ ਦੂਸਰੀ ਵਾਸਤੇ ਭਾਈ ਧਰਮਦਾਸ ਜੀ ਹਸਤਨਾਪੁਰ ਦਿੱਲੀ ਤੋਂ, ਫਿਰ ਤੀਸਰੇ ਸਨ ਪਿਆਰੇ ਭਾਈ ਹਿੰਮਤ ਰਾਏ ਜੀ ਜਗਨਨਾਥਪੁਰੀ ਉੜੀਸਾ ਤੋਂ, ਅਤੇ ਭਾਈ ਮੋਹਕਮ ਦਾਸ ਜੀ ਦਵਾਰਕਾ ਗੁਜਰਾਤ ਤੋਂ ਤੇ ਪੰਜਵੇਂ ਪਿਆਰੇ ਸਨ ਭਾਈ ਸਾਹਿਬ ਚੰਦ ਜੀ ਬਿਦਰ ਕਰਨਾਟਕਾ ਤੋਂ। ਗੁਰੂ ਸਾਹਿਬ ਜੀ ਦੀ ਆਵਾਜ਼ ਤੇ ਆਪਣਾ ਸੀਸ ਭੇਟ ਕਰਨ ਵਾਸਤੇ ਨਿੱਤਰ ਕੇ ਮੈਦਾਨ ਵਿੱਚ ਆਏ। ਫਿਰ ਗੁਰੂ ਸਾਹਿਬ ਜੀ ਨੇ ਵਾਰੀ-ਵਾਰੀ ਸੀਸ ਭੇਟ ਕਰਨ ਤੋਂ ਬਾਅਦ ਇਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਅਤੇ ਫਿਰ ਉਹਨਾਂ ਕੋਲੋਂ ਆਪ ਖੁਦ ਅੰਮ੍ਰਿਤ ਛਕਿਆ। ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਜੀ ਬਣੇ। ਤੇ ਇੱਥੇ ਹਦਾਇਤ ਕੀਤੀ ਸਾਰਿਆਂ ਨੂੰ, ਅੱਜ ਤੋਂ ਬਾਅਦ ਮਰਦ ਆਪਣੇ ਨਾਂ ਦੇ ਨਾਲ ਸਿੰਘ ਲਾਉਣਗੇ ਅਤੇ ਬੀਬੀਆਂ ਆਪਣੇ ਨਾਂ ਦੇ ਨਾਲ ਕੌਰ ਲਾਉਣਗੀਆਂ, ਕੌਰ ਸ਼ਬਦ ਦੀ ਵਰਤੋਂ ਕਰਨਗੀਆਂ। ਸਿੰਘ ਤੋਂ ਭਾਵ ਸ਼ੇਰ, ਬਹਾਦਰ, ਤੇ ਕੌਰ ਤੋਂ ਭਾਵ ਹੈ ਪ੍ਰਿੰਸੈਸ। ਇਹ ਗੁਰੂ ਸਾਹਿਬ ਜੀ ਨੇ ਇੱਥੇ ਹਦਾਇਤ ਕੀਤੀ। ਇਹ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ ਆਪ ਜੀ, ਸ੍ਰੀ ਕੇਸਗੜ੍ਹ ਸਾਹਿਬ ਜੀ। ਗੁਰੂ ਸਾਹਿਬ ਜੀ ਨੇ ਇੱਕ ਹੀ ਬਾਟੇ ਵਿੱਚ ਅੰਮ੍ਰਿਤ ਛਕਾਇਆ, ਜਿਸ ਵਿੱਚ ਭਾਵੇਂ ਕੋ ਬ੍ਰਾਹਮਣ, ਖੱਤਰੀ, ਸ਼ੂਦਰ, ਵੈਸ਼, ਚਾਰ ਵਰਨ ਸਨ, ਚਾਰੇ ਵਰਨ ਖਤਮ ਕਰਕੇ ਰੰਗ ਭੇਦ, ਨਸਲ, ਊਚ ਨੀਚ ਸਭ ਖਤਮ ਕਰਕੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਨਾਅਰਾ ਦਿੱਤਾ ਕਿ ਸਾਰੇ ਅੱਜ ਤੋਂ ਬਾਅਦ ਭਰਾ ਹਨ। ਭਾਈ ਸ਼ਬਦ ਦੀ ਵਰਤੋਂ ਕੀਤੀ, ਖਾਲਸਾ ਸ਼ਬਦ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਅਲੌਕਿਕ ਨਜ਼ਾਰਾ, ਵਧੀਆ ਸਾਫ਼ ਸਫਾਈ ਔਰ ਬਹੁਤ ਵਧੀਆ ਪ੍ਰਬੰਧ ਹੈ ਜੀ। ਇੱਥੇ ਬੇਸਿਕਲੀ ਇੱਥੋਂ ਦੇ ਹੀ ਹੋ? ਦਿੱਲੀ ਤੋਂ? ਇਹ ਮਾਰਕੀਟ ਹੈ ਜੀ, ਕਾਫੀ ਲੰਬੀ ਹੈ ਕੇਸਗੜ੍ਹ ਸਾਹਿਬ, anandpursahib ਦੇ ਵਿੱਚ। ਜੋ ਇਹ ਮਾਰਕੀਟ ਹੈ, ਬਾਹਰੋਂ ਲੋਕ ਆਉਂਦੇ ਆ ਇੱਥੇ ਟੂਰਿਸਟ, ਉਹਨਾਂ ਵਾਸਤੇ ਜੂਸ ਦਾ, ਖਾਣ ਪੀਣ ਦਾ ਜਾਂ ਕੰਘੇ, ਕਛਹਿਰੇ, ਕੜੇ ਜਾਂ ਹੋਰ ਘਰੇਲੂ ਜਿਹੜੀ ਚੀਜ਼ਾਂ, ਵਸਤਾਂ ਉਹਨਾਂ ਵਾਸਤੇ ਉਹ ਖਰੀਦ ਸਕਦੇ ਆ।
ਆਪ ਜੀ ਦਰਸ਼ਨ ਕਰ ਰਹੇ ਹੋ ਇਸ ਪਾਵਨ ਸਥਾਨ ਦੇ, ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ, anandpursahib ਵਿਖੇ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਿੱਲੀ ਵਿਖੇ ਸ਼ਹਾਦਤ ਉਪਰੰਤ ਉਹਨਾਂ ਦੇ ਪਾਵਨ ਸੀਸ ਨੂੰ ਲੈ ਕੇ ਭਾਈ ਜੈਤਾ ਜੀ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਸ੍ਰੀ ਕੀਰਤਪੁਰ ਸਾਹਿਬ ਵਾਲੇ ਸਥਾਨ ਤੋਂ ਹੁੰਦੇ ਹੋਏ ਇੱਥੋਂ ਸੰਗਤਾਂ ਸਮੇਤ ਇਸ ਪਵਿੱਤਰ ਸਥਾਨ ਤੇ ਪਹੁੰਚੇ ਸਨ ਤੇ ਦਸ਼ਮੇਸ਼ ਪਿਤਾ ਜੀ ਨੇ ਇੱਥੇ ਆਪਣੇ ਪੂਜਨੀਕ ਪਿਤਾ ਜੀ ਦੇ ਸੀਸ ਦਾ ਸੰਸਕਾਰ ਕੀਤਾ ਅਤੇ ਗੁਰਦੁਆਰਾ ਸ੍ਰੀ ਅਕਾਲ ਬੁੰਗਾ ਸਾਹਿਬ ਵਾਲੇ ਸਥਾਨ ਤੇ ਬਿਰਾਜਮਾਨ ਹੋ ਕੇ ਦਸ਼ਮੇਸ਼ ਪਿਤਾ ਜੀ ਨੇ ਜਿੱਥੇ ਸੰਗਤਾਂ ਨੂੰ ਭਾਣਾ ਮੰਨਣ ਅਤੇ ਧਰਮ ਦੀ ਰੱਖਿਆ ਹਿੱਤ ਸ਼ਸਤਰਬੱਧ ਹੋਣ ਦਾ ਹੁਕਮ ਦਿੱਤਾ ਤੇ ਉੱਥੇ ਨਾਲ ਹੀ ਜ਼ਬਰ ਜ਼ੁਲਮ ਦੇ ਵਿਰੁੱਧ ਡਟਣ ਦਾ ਉਪਦੇਸ਼ ਵੀ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 6-7 ਪੋਹ ਸੰਮਤ 1761 ਦੀ ਦਰਮਿਆਨੀ ਰਾਤ ਸਮੇਂ ਸ੍ਰੀ anandpursahib ਨੂੰ ਛੱਡਣ ਵੇਲੇ ਭਾਈ ਗੁਰਬਖਸ਼ ਰਾਏ ਨੂੰ ਇਸ ਸਥਾਨ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸੌਂਪਣਾ ਕੀਤੀ ਸੀ। ਇਹ ਉਹ ਪਾਵਨ ਸਥਾਨ ਹੈ, ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ। ਆਓ ਇਸ ਪਾਵਨ ਸਥਾਨ ਤੇ ਦਰਸ਼ਨ ਕਰਦੇ ਹਾਂ ਗੁਰੂ ਕੇ ਮਹਿਲ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਲੰਬਾ ਅਰਸਾ ਤਕਰੀਬਨ 24 ਸਾਲ ਦੇ ਕਰੀਬ ਆਪਣੇ ਪਰਿਵਾਰ ਸਹਿਤ ਇੱਥੇ ਰਹੇ ਅਤੇ ਤਿੰਨੇ ਸਾਹਿਬਜ਼ਾਦਿਆਂ ਦੇ ਜਨਮ ਵੀ ਇਸੇ ਸਥਾਨ ਤੇ ਹੋਏ। ਇਹ ਚੱਕ ਨਾਨਕੀ ਪਿੰਡ ਦੇ ਵਿੱਚ ਵਸਾਇਆ ਹੋਇਆ ਸਥਾਨ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੰਬਾ ਅਰਸਾ ਰਹੇ ਪਰਿਵਾਰ ਸਹਿਤ। ਗੁਰਦੁਆਰਾ ਗੁਰੂ ਕੇ ਮਹਿਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਚੰਪਾ ਪਾਸੋਂ ਜ਼ਮੀਨ ਮੁੱਲ ਖਰੀਦੀ। 21 ਹਾੜ ਸੰਮਤ 1722 ਬਿਕਰਮੀ 19 ਜੂਨ 1665 ਈਸਵੀ ਨੂੰ ਚੱਕ ਨਾਨਕੀ ਨਗਰ ਦੀ ਮੋੜੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਪਾਸੋਂ ਗਡਵਾਈ। ਗੁਰੂ ਜੀ ਨੇ ਚੱਕ ਨਾਨਕੀ ਦੀ ਪਹਿਲੀ ਇਮਾਰਤ ਗੁਰੂ ਕੇ ਮਹਿਲ ਦੀ ਉਸਾਰੀ ਕਰਵਾਈ ਅਤੇ ਇਸ ਪਾਵਨ ਸਥਾਨ ਤੇ ਗੁਰੂ ਜੀ ਪਰਿਵਾਰ ਸਮੇਤ ਰਹਿਣ ਲੱਗ ਪਏ।
ਹੁਣ ਇਸ ਸਥਾਨ ਤੇ ਗੁਰਦੁਆਰਾ ਗੁਰੂ ਕੇ ਮਹਿਲ ਸੁਸ਼ੋਭਿਤ ਹੈ। ਇਸ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਅੰਦਰ ਸਥਿਤ ਹੋਰ ਇਤਿਹਾਸਕ ਸਥਾਨ ਵੀ ਹਨ। ਗੁਰਦੁਆਰਾ ਸ੍ਰੀ ਥੜਾ ਸਾਹਿਬ, ਇਸੇ ਸਥਾਨ ਤੇ ਪੰਡਿਤ ਕਿਰਪਾ ਰਾਮ ਦੱਤ, ਜੋ ਬਾਅਦ ਵਿੱਚ ਅੰਮ੍ਰਿਤਪਾਨ ਕਰਕੇ ਭਾਈ ਕਿਰਪਾ ਸਿੰਘ ਜੀ ਬਣੇ ਅਤੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ, ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤਾਂ ਦਾ ਜਥਾ ਫਰਿਆਦੀ ਬਣ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਵਿੱਚ ਆਇਆ ਅਤੇ ਹਿੰਦੂ ਧਰਮ ਤੇ ਤਿਲਕ ਜੰਜੂ ਦੀ ਰੱਖਿਆ ਲਈ ਬੇਨਤੀ ਕੀਤੀ। ਸੋ ਗੁਰੂ ਸਾਹਿਬ ਜੀ ਨੇ ਉਹਨਾਂ ਦੀ ਪੁਕਾਰ ਨੂੰ ਸਵੀਕਾਰ ਕਰਦੇ ਹੋਏ, ਜੋ ਮਨੁੱਖਤਾ ਦਾ ਘਾਣ ਹੋ ਰਿਹਾ ਸੀ, ਉਸ ਦੀ ਰੱਖਿਆ ਵਾਸਤੇ, ਮਜ਼ਲੂਮ ਉੱਪਰ ਜ਼ੁਲਮ ਹੋ ਰਿਹਾ ਸੀ, ਉਸ ਦੀ ਰੱਖਿਆ ਲਈ ਉਹਨਾਂ ਨੂੰ ਵਚਨ ਦਿੱਤਾ। 11 ਨਵੰਬਰ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਜਾ ਕੇ ਸ਼ਹੀਦੀ ਪ੍ਰਾਪਤ ਕੀਤੀ। ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਤਿੰਨੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਹੋਇਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਦਾ ਜਨਮ ਪਾਉਂਟਾ ਸਾਹਿਬ ਵਿਖੇ ਹੋਇਆ ਸੀ। ਤੋ ਇਹ ਤਿੰਨਾਂ ਸਾਹਿਬਜ਼ਾਦਿਆਂ ਦਾ ਜਨਮ ਸਥਾਨ ਵੀ ਇੱਥੇ ਹੀ ਹੈ।